ਬਹੁਤ ਜ਼ਿਆਦਾ ਮਜਬੂਰੀ ਹੈ, ਬੱਚੇ ਇੱਥੇ ਆ, ਆਪ ਉੱਥੇ ਵਸੇ, ਬਹੁਤ ਔਖਾ ਹੈ। ਹਾਂਜੀ, ਨਹੀਂ ਛੱਡਦੇ।
ਘਰ ਬਣਾਉਣਾ ਬੜਾ ਔਖਾ ਵੀਰ ਜੀ, ਛੱਡਣਾ ਔਖਾ।
ਘਰ ਬਣਾਉਣਾ ਬੜਾ ਔਖਾ। ਹਾਂਜੀ, ਬੱਚੇ ਇੱਥੇ ਅੱਜ ਨਾਲੇ ਰਿਸ਼ਤੇਦਾਰਾਂ ਨਹੀਂ, ਅਸੀਂ ਦੋਵੇਂ ਹੀ ਆ, ਬਾਕੀ ਸਾਡਾ ਪਰਿਵਾਰ ਘਰੇ ਹੀ ਆ ਜੀ।
ਰਿਸ਼ਤੇਦਾਰਾਂ ਕੋਲ।
ਅੱਛਾ, ਘਰ ਪਿੱਛੇ ਅਜੇ ਪਰਿਵਾਰ ਬੈਠਾ ਹੈ ਜੀ।
ਹਾਂਜੀ, ਡੈਡੀ ਤੇ ਛੋਟਾ ਦਿਓਰ ਘਰੇ ਹੀ ਆ, ਬਾਕੀ ਅਸੀਂ ਸਾਰੇ ਆ ਗਏ।
ਘਰ ਛੱਡਣੇ ਬੜੇ ਔਖੇ ਆ ਜੀ। ਘਰਾਂ ਦੇ ਵਿੱਚੋਂ ਨਿਕਲਣਾ ਜਿਹੜਾ ਆ, ਇਹ ਇੱਕ ਬੜਾ ਦਿਲ ਬੰਨ੍ਹ ਕੇ ਆ। ਹੁਣ ਸੁੰਨਾ ਘਰ ਛੱਡ ਕੇ ਤੇ ਆ ਗਏ। ਤੂੜੀਆਂ ਖਰਾਬ ਹੋ ਗਈਆਂ ਆ, ਪੱਠਾ ਕੋਈ ਨਹੀਂ ਡੰਗਰਾਂ ਵਾਸਤੇ ਹੈਗਾ, ਡੰਗਰ ਉਸ ਤਰ੍ਹਾਂ ਆ, ਪਾਣੀ ਪੀਣ ਨੂੰ ਨਹੀਂ, ਪਾਣੀ ਕਿਹੜਾ ਗੰਦਾ, ਇਹ ਡੰਗਰ ਪੀਂਦੇ ਨਹੀਂ ਗੇ।
ਖਰਾਬ ਹੋ ਗਈਆਂ, ਰੁੜ ਗਏ ਬੰਦੇ, ਰੁੜ ਗਏ। ਜਿੱਥੇ ਜਿੱਥੇ ਹੜ੍ਹ ਆਏ ਆ ਨਾ, 10 ਸਾਲ ਪੰਜਾਬ ਆਪਣਾ ਪਿੱਛੇ ਪੈ ਗਿਆ, ਠੀਕ ਹੈ ਨਾ ਗੱਲ?
ਤਾਂ ਅਜਨਾਲਾ ਦੇ ਪਰਲੀ ਸਾਈਡ ਦੇ ਪਿੰਡ ਬੁਰੇ ਤਰੀਕੇ ਦੇ ਨਾਲ ਡੁੱਬੇ ਹੋਏ ਨੇ ਤੇ ਪਿੰਡਾਂ ਦੇ ਵਿੱਚੋਂ ਜਿਹੜਾ ਆ ਲੋਕ ਆਪਣੇ ਘਰਾਂ ਦੇ ਵਿੱਚੋਂ ਆ ਰਹੇ ਨੇ ਆਪਣੇ ਪਰਿਵਾਰਾਂ ਸਮੇਤ। ਤਸਵੀਰ ਦੇਖ ਪਾ ਰਹੇ ਹੋ, ਬੈਗ ਜਿਹੜਾ ਆ ਬਾਈ ਨੇ ਰੱਖਿਆ ਹੋਇਆ ਆਪਣਾ, ਜੋ ਘਰ ਦਾ ਸਮਾਨ ਹੈ ਜੋ ਟੋਲੀ ਨਾਲ ਲਾਈ ਹੋਈ ਹੈ ਤੇ ਹੋਰ ਜਿਹੜਾ ਸਮਾਨ ਘਰ ਦਾ ਜ਼ਰੂਰੀ ਸਮਾਨ ਲੈ ਕੇ ਆ ਰਹੇ ਤੇ ਵਾਰੀ-ਵਾਰੀ ਸਿਰ ਪਰਿਵਾਰਾਂ ਨੂੰ ਇਸ ਮੁਸੀਬਤ ਚੋਂ ਕੱਢਿਆ ਜਾ ਰਿਹਾ, ਕਿਉਂਕਿ ਲਗਾਤਾਰ ਅਜਨਾਲਾ ਦੇ ਪਰਲੀ ਸਾਈਡ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ। ਬਾਈ, ਕਿਹੜਾ ਪਿੰਡ ਹੈ ਜੀ?
ਗੁੱਜਰਪੁਰਾ ਜੀ।
ਬਾਈ, ਕਿਵੇਂ ਦੇ ਹਾਲਾਤ ਨੇ ਉੱਥੇ ਨੇ?
ਬਹੁਤ ਮਾੜੇ ਆ ਜੀ, ਇੰਨੇ ਇੰਨੇ ਪਾਣੀ, ਅੱਧਾ ਅੱਧਾ ਟਰੈਕਟਰ ਡੁੱਬਦੇ ਚੋਂ ਲੈ ਕੇ ਆਏ ਆ ਜੀ। ਬਹੁਤ ਮਾੜੇ, ਡੰਗਰਾਂ ਦੇ ਬੜੇ ਮਾੜੇ ਹਾਲਾਤ ਆ, ਕੋਈ ਮੁਸ਼ਕਿਲ ਆ। ਵੇਖੋ ਇਹ ਫਸੇ ਹੀ, ਨਾ ਲਾਈਟ ਆਉਣ ਡਈ ਆ, ਨਾ ਕੁਛ ਆ, ਨਾ ਪਾਣੀ ਪੀਣ ਨੂੰ ਆ।
ਭਾਜੀ, ਸੋਚਿਆ ਸੀ ਵੀ ਇੰਨੇ ਮਾੜੇ ਹਾਲਾਤ ਹੋ ਸਕਦੇ ਨੇ?
ਨਹੀਂ, ਇਹ ਸੋਚਿਆ ਹੀ ਨਹੀਂ ਸੀ। ਸਾਨੂੰ ਇਹ ਕਿ ਕੋਈ ਗੱਲ ਨਹੀਂ, ਥੋੜ੍ਹਾ ਬਹੁਤ ਆਊਗਾ ਚਲੋ ਥੱਲੇ, ਪਰ ਕੋਈ ਵਿਕਾਸ ਨਹੀਂ ਪਾਣੀ ਦਾ ਹੈਗਾ, ਕੋਈ ਨਾਲਾ ਨਹੀਂ ਖਾ ਲਿਆ, ਕੋਈ ਸੱਕੀ ਨਹੀਂ। ਜੇ ਇਹ ਪਹਿਲੋਂ ਕੰਮ ਕੀਤੇ ਹੋਣ ਤੇ ਅੱਜ ਸਾਨੂੰ ਇਹ ਨੌਬਤ ਨਹੀਂ ਆਉਣੀ।
ਬਾਈ, ਡਰ ਤਾਂ ਲੱਗਦਾ ਹੋਣਾ ਨਾ, ਕਿਉਂਕਿ ਇਸ 'ਚ
ਡਰ ਤੇ ਲੱਗਦਾ ਹੀ ਜੀ, ਰਿਸਕ ਆ।
ਡਰ ਤੇ ਲੱਗਦਾ ਜੀ ਸਾਰਾ ਕਿਆ।
ਸਵੇਰੇ ਸਾਡਾ ਟਰੈਕਟਰ ਅਸੀਂ ਉਹ ਇਸ ਰਸਤੇ ਆਏ ਨਵੇਂ ਹਾਈਵੇ ਪੁਲ ਦੇ ਉੱਥੇ, ਸਾਡੇ ਤੋਂ ਬਾਅਦ ਇੱਕ ਟਰੈਕਟਰ ਪਲਟ ਗਿਆ, ਉਹਦਾ ਬਹੁਤ ਨੁਕਸਾਨ ਹੋਇਆ, ਉਹਦਾ ਟਾਇਰ ਲੱਭੇ ਨਹੀਂ ਉਹਦੇ।
ਅਗਲੇ ਟਾਇਰ ਵੀ ਲੈ ਗਏ ਉਹਦੇ।
ਹਾਂ, ਬੰਦਾ ਭਾਜੀ ਸੇਫ ਹੈ?
ਬੰਦੇ ਰੁੜ ਗਏ, ਉਹ ਬੰਦੇ ਆ ਗਏ, ਉਹਨਾਂ ਰੱਸੇ ਰੁੱਸੇ ਪਾ ਕੇ ਤੇ ਉੱਥੋਂ ਕੱਢੇ।
ਅੱਛਾ, ਨਾਲ ਬੰਦੇ ਰੁੜ ਗਏ ਸੀ ਟਰੈਕਟਰ ਵਾਲੇ?
ਰੁੜ ਗਏ ਟਰੈਕਟਰ ਤੇ ਜੀ।
ਅੱਛਾ, ਤੇ ਉਹ ਕੱਢ ਲਏ ਬਾਈ?
ਹਾਂਜੀ, ਬਾਅਦ ਚ ਕੱਢੇ, ਉਹ ਵਿਚਾਰੇ ਦੂਰੋਂ ਜਾ ਕੇ ਕੱਢੇ। ਫਿਰ ਬੜੀ ਮੁਸ਼ਕਲ ਆਈ ਹੈ ਜੀ ਇਹ ਚੀਜ਼ ਦੀ।
ਤੇ ਭਾਜੀ, ਪਾਣੀ ਨਾਲ, ਕਿਉਂਕਿ ਪਾਣੀ ਜਿਹੜਾ ਨਹਿਰਾਂ ਚੋਂ ਆ ਰਿਹਾ ਜਾਂ ਹਨਾ ਦਰਿਆਵਾਂ ਚੋਂ ਆ ਰਿਹਾ, ਨਾਲ ਭਾਜੀ ਕੋਈ ਕੀੜੇ ਸੱਪ ਇਦਾਂ ਦੇ, ਉਹਨਾਂ ਦਾ ਵੀ ਡਰ ਹੋਣਾ।
ਬਹੁਤ ਕੁਝ ਹੈ ਜੀ, ਤਾਈਓ ਤੇ ਆ ਟਰੈਕਟਰ ਲੈ ਕੇ ਜਾ ਰਹੇ ਆ ਜੀ।
ਬਹੁਤ ਜ਼ਿਆਦਾ ਜੀ।
ਪਾਣੀ ਦੇ ਵਿੱਚ ਸਾਨੂੰ ਰਿਸਕ ਆ ਬਹੁਤ ਜ਼ਿਆਦਾ। ਸਾਨੂੰ ਇੰਨਾ ਰਿਸਕ ਆ ਕਿ ਸਾਨੂੰ ਇਹ ਵੀ ਕਿ ਰਸਤੇ 'ਚ ਕੋਈ ਚੀਜ਼ ਉਹੋ ਜਿਹੀ ਕੋਈ ਜ਼ਹਿਰੀਲੀ ਆ, ਇਹਨਾਂ ਨਾਲ ਪਾਣੀ ਆ, ਉਹਦੇ ਵਿੱਚੋਂ ਲੰਘਣਾ ਮੁਸ਼ਕਲ ਹੈ ਜੀ।
ਭੈਣ, ਘਰ ਛੱਡਣੇ ਬਹੁਤ ਔਖੇ ਹੁੰਦੇ ਆ ਜੀ ਹਨਾ?
ਹਾਂਜੀ, ਬਹੁਤ ਔਖੇ ਆ ਜੀ।
ਅੱਜ ਕਿਵੇਂ ਇਹਨਾਂ ਲੱਗ ਰਿਹਾ, ਕਿਉਂਕਿ ਖਾਸ ਕਰਕੇ ਜੋ ਔਰਤਾਂ ਹੁੰਦੀਆਂ ਉਹਨਾਂ ਨੇ ਘਰ ਨੂੰ ਸਾਜਿਆ ਹੁੰਦਾ ਨਾ, ਘਰ ਨੂੰ ਸੋਹਣਾ ਬਣਾਇਆ ਹੁੰਦਾ, ਪਰ ਅੱਜ ਕਿੱਡੀ ਬੜੀ ਮੁਸ਼ਕਲ ਆ ਗਈ ਕਿ ਘਰ ਨੂੰ ਛੱਡਣਾ ਪੈ ਰਿਹਾ, ਕਿੰਨੀ ਮਜਬੂਰੀ ਹੈ ਜੀ?
ਬਹੁਤ ਜ਼ਿਆਦਾ ਮਜਬੂਰੀ ਹੈ, ਬੱਚੇ ਇੱਥੇ ਆ, ਆਪ ਉੱਥੇ ਵਸੇ, ਬਹੁਤ ਔਖਾ ਹੈ।
ਭੈਣ, ਕਿਸੇ ਤੇ ਵੀ ਇਦਾਂ ਦਾ ਮਾੜਾ ਸਮਾਂ ਨਾ ਆਵੇ। ਤੇ ਮਤਲਬ ਹੁਣ ਤੁਸੀਂ ਬੱਚੇ ਤੁਹਾਡੇ ਕਿੱਥੇ, ਤੁਸੀਂ ਉੱਥੋਂ ਕੱਢ ਲਏ?
ਹਾਂਜੀ, ਬੱਚੇ ਇੱਥੇ ਅੱਜ ਨਾਲੇ ਰਿਸ਼ਤੇਦਾਰਾਂ ਕੋਲ।
ਰਿਸ਼ਤੇਦਾਰਾਂ ਕੋਲ।
ਰਿਸ਼ਤੇਦਾਰਾਂ ਕੋਲ ਛੱਡੇ ਹੁਣ।
ਤੇ ਹੁਣ ਸਾਰੇ ਭਾਜੀ ਤੁਸੀਂ ਰਿਸ਼ਤੇਦਾਰਾਂ ਕੋਲ ਜਾ ਰਹੇ ਹੋ ਜੀ?
ਨਹੀਂ ਨਹੀਂ, ਅਸੀਂ ਦੋਵੇਂ ਹੀ ਆ, ਬਾਕੀ ਸਾਡਾ ਪਰਿਵਾਰ ਘਰੇ ਹੀ ਆ।
ਅੱਛਾ, ਉਹ ਘਰ ਪਿੱਛੇ ਅਜੇ ਪਰਿਵਾਰ ਬੈਠਾ ਹੈ?
ਹਾਂਜੀ, ਡੈਡੀ ਤੇ ਛੋਟਾ ਦਿਓਰ ਘਰੇ ਹੀ ਆ, ਬਾਕੀ ਅਸੀਂ ਸਾਰੇ ਆ ਗਏ।
ਭੈਣ, ਮੈਂ ਦੇਖਿਆ ਉਹ ਜਿਹੜੇ ਬਜ਼ੁਰਗ ਹੁੰਦੇ, ਉਹ ਮਤਲਬ ਕਿ ਚਾਹੇ ਜੋ ਮਰਜ਼ੀ ਹਾਲਾਤ ਹੋ ਜਾਣ, ਉਹ ਘਰ ਛੱਡਦੇ ਨਹੀਂ ਹੈਗੇ। ਮੈਂ ਕਈ ਪਿੰਡਾਂ 'ਚ ਦੇਖਿਆ ਵੀ ਲਗਾਤਾਰ ਕਵਰੇਜ ਕਰ ਰਹੇ ਜੀ।
ਹਾਂਜੀ, ਨਹੀਂ ਛੱਡਦੇ।
ਘਰ ਬਣਾਉਣਾ ਬੜਾ ਔਖਾ ਵੀਰ ਜੀ, ਆਹ ਛੱਡਣਾ
ਘਰ ਬਣਾਉਣਾ ਬੜਾ ਔਖਾ।
ਭੈਣ, ਮੁੜ ਕੇ ਵੀ ਹੁਣ ਹੈਗਾ ਵੀ ਮੁੜ ਕੇ ਵਾਪਸ ਜਾਣਾ ਹੈ ਨਾ ਜੀ?
ਕੋਈ ਨਹੀਂ, ਕੋਈ ਨਹੀਂ।
ਸੋ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਬਾਈ ਜੀ, ਦੁਬਾਰਾ ਮੁੜ ਕੇ ਹਾਲਾਤ ਸਹੀ ਹੋਣ, ਤੁਸੀਂ ਵਾਪਸ ਜਾਓ, ਇਹਨਾਂ ਦਾ ਕੋਈ ਹੱਲ ਹੋਵੇ, ਹੈ ਨਾ ਜੀ।
ਹਾਂਜੀ ਹਾਂਜੀ, ਇਹੋ ਹੀ ਆ ਜੀ, ਆਪਾਂ ਆਪਣੇ ਘਰਾਂ ਨੂੰ ਜਾਣ, ਤੁਹਾਨੂੰ ਪਤਾ ਘਰ ਕਿੱਡਾ ਔਖਾ ਬਣਦਾ ਆ, ਘਰ ਛੱਡਣੇ ਬੜੇ ਔਖੇ ਆ ਜੀ। ਘਰਾਂ ਦੇ ਵਿੱਚੋਂ ਨਿਕਲਣਾ ਜਿਹੜਾ ਆ, ਇਹ ਇੱਕ ਬੜਾ ਦਿਲ ਬੰਨ੍ਹ ਕੇ ਆ, ਹੁਣ ਸੁੰਨਾ ਘਰ ਛੱਡ ਕੇ ਤੇ ਆ ਗਏ ਆ।
ਭਾਜੀ, ਜਿਹੜਾ ਘਾਟਾ ਹੁੰਦਾ ਮੈਨੂੰ ਲੱਗਦਾ ਕਿਸਾਨ ਦਾ ਕਦੋਂ ਪੂਰਾ ਹੋਊਗਾ, ਜੋ ਕਿ ਨਿਆਣਿਆਂ ਦੀ ਪੜ੍ਹਾਈ ਹੋ ਗਈ, ਫਸਲ ਹੋ ਗਈ ਨਾ ਜੀ।
ਵੀਰ ਜੀ, ਬਹੁਤ ਪਿੱਛੇ ਪੈ ਗਿਆ ਪੰਜਾਬ, ਬਹੁਤ ਜ਼ਿਆਦਾ।
ਸਾਰੇ ਘਾਟੇ ਆ ਜੀ। ਤੂੜੀਆਂ ਖਰਾਬ ਹੋ ਗਈਆਂ ਆ, ਪੱਠਾ ਕੋਈ ਨਹੀਂ ਡੰਗਰਾਂ ਵਾਸਤੇ ਹੈਗਾ, ਡੰਗਰ ਉਸ ਤਰ੍ਹਾਂ ਆ, ਪਾਣੀ ਪੀਣ ਨੂੰ ਨਹੀਂ, ਪਾਣੀ ਕਿਹੜਾ ਗੰਦਾ, ਇਹ ਡੰਗਰ ਪੀਂਦੇ ਨਹੀਂ ਗੇ।
ਖਰਾਬ ਹੋ ਗਈਆਂ, ਡੰਗਰ ਰੁੜ ਗਏ, ਬੰਦੇ ਰੁੜ ਗਏ, ਕੁਛ ਨਹੀਂ। ਆ ਪੀਂਦੇ ਨਹੀਂ ਗੇ ਹੜ੍ਹਾਂ ਦਾ।
ਤੇ ਉਹ ਬੋਰ ਅਸੀਂ ਚਲਾ ਨਹੀਂ ਸਕਦੇ, ਉਹਨਾਂ 'ਚ ਗਰ ਪੈ ਗਈ ਆ। ਸਾਰੀਆਂ ਚੀਜ਼ਾਂ ਦਾ ਲਾਈਏ ਤੇ ਅਸੀਂ ਕੁੱਲ ਮਿਲਾ ਕੇ ਕੋਈ 5 ਸਾਲ ਨਹੀਂ ਉੱਠ ਸਕਦੇ, 5 ਸਾਲ ਨਹੀਂ ਉੱਠ ਸਕਦੇ, ਉਹ ਸਟੇਬਲ ਨਹੀਂ ਹੋ ਸਕਦੇ ਅਸੀਂ।
10 ਸਾਲ ਪਿੱਛੇ ਪੈ ਗਿਆ ਜੀ, ਜਿੱਥੇ ਜਿੱਥੇ ਹੜ੍ਹ ਆਏ ਆ ਨਾ, 10 ਸਾਲ ਪੰਜਾਬ ਆਪਣਾ ਪਿੱਛੇ ਪੈ ਗਿਆ, ਠੀਕ ਹੈ ਨਾ ਗੱਲ?
ਤੁਸੀਂ ਦੇਖੋ ਪਾਣੀ ਹੁਣੇ
ਬਾਕੀ ਜਾਨੀ ਨੁਕਸਾਨ, ਮਾਲ ਦਾ ਨੁਕਸਾਨ, ਬਾਕੀ ਲੋਕਾਂ ਦੇ ਘਰਾਂ ਦਾ ਨੁਕਸਾਨ ਇੰਨਾ ਹੋ ਚੁੱਕਾ ਵੀ ਇਹ ਪੂਰਤੀ ਨਹੀਂ ਹੋ ਸਕਦੀ 10 ਸਾਲ, ਮਤਲਬ ਸਿੱਧੀ ਗੱਲ ਕਹਿੰਦੇ।
ਗੱਲ ਆ ਜੀ, ਕੋਈ ਹਾਲਾਤ ਨਹੀਂ ਜੇ ਇਹ ਪ੍ਰਬੰਧ ਕਿਤੇ ਪਹਿਲੋਂ ਕੀਤੇ ਹੋਣ ਨਾ, ਜਿਹੜੇ ਅੱਜ ਆਪਾਂ ਖਰਚੇ ਕਰਨੇ ਆ, ਆਪਾਂ ਕਿਤੇ ਪਹਿਲੋਂ ਕੀਤੇ ਹੋਣ ਤੇ ਆਪਾਂ ਨੂੰ ਅੱਜ ਆਹ ਚੀਜ਼ ਨਹੀਂ ਵੇਖਣੀ ਪੈਂਦੀ। ਅੱਜ ਆਪਾਂ ਨੂੰ ਕਿਉਂ ਡਾਕਾਂ ਲੱਗਣ ਡੀਆਂ ਨੇ ਰੋਡਾਂ ਦੀਆਂ, ਪੁਲੀਆਂ ਬਾਅਦ 'ਚ ਇਹਨਾਂ ਨੇ JCB ਲਾ ਕੇ ਖਲਾਸ ਕਰਾਈਆਂ ਨੇ। ਜੇ ਆਪਾਂ ਇਹਨਾਂ ਨੂੰ ਸੀਜ਼ਨ ਤੋਂ ਪਹਿਲਾਂ ਹੀ, ਜਦੋਂ ਮੌਸਮ ਖਰਾਬ ਹੁੰਦਾ ਆ, ਪਤਾ ਹੈ ਵੀ ਪਾਣੀ ਦੇ ਆਉਣੇ ਹੀ ਆ, ਉਦੋਂ ਪਹਿਲਾਂ ਆਪਾਂ ਇਹਨਾਂ ਨੂੰ ਸਫਾਈ ਕੀਤੀ ਹੋਵੇ ਇਹਨਾਂ ਦੀ, ਤੇ ਇਹਦੇ ਨਾਲੋਂ ਇਹ ਹੈ ਕਿ ਅੱਜ ਸਾਨੂੰ ਮੁਸ਼ਕਲ ਤਾਂ ਨਾ ਆਵੇ। ਅੱਜ ਦੌੜਾਂ ਭੱਜਾਂ ਜਿਹੜੀਆਂ ਕਰਦੇ, ਅੱਜ ਨਹੀਂ ਲੋੜ ਪਊਗੀ ਸਾਨੂੰ, ਇੰਨੀ ਡਾਕ ਨਾ ਲੱਗੇ।
ਮੁਸ਼ਕਲ ਨਾਲ
ਪਹਿਲੋਂ ਆਪਾਂ ਇਹ ਚੀਜ਼ਾਂ ਸੋਚਦੇ ਹੀ ਨਹੀਂਗੇ, ਬਾਅਦ 'ਚ ਆਪਾਂ ਸੋਚਦੇ ਹਾਂ, ਤੇ ਇਹ ਤੋਂ ਪਹਿਲਾਂ ਇਹ ਕਰ ਲੈਣਾ ਚਾਹੀਦਾ ਸਾਰਾ।
ਭੈਣ, ਹੁਣ ਕਿਹੜਾ ਕਿਹੜਾ ਸਮਾਨ ਜਿਹੜਾ ਘਰ 'ਚ ਰਹਿ ਗਿਆ ਜੀ?
ਸਾਰਾ ਹੀ ਸਮਾਨ ਘਰ 'ਚ ਹੈ।
ਸਾਰਾ ਸਮਾਨ ਘਰ 'ਚ।
ਹਾਂਜੀ।
ਬੰਦਾ ਨਾ ਉਲਝ ਜਾਂਦਾ ਵੀ ਮੈਂ ਕੀ ਚੱਕਾਂ, ਕੀ ਲੈ ਕੇ ਜਾਵਾਂ ਨਾਲ, ਹਨਾ।
ਹਾਂਜੀ, ਬਸ ਕੱਪੜੇ ਹੀ ਆ ਜਿਹੜੇ ਲਿਆਂਦੇ ਆ, ਬਾਕੀ ਸਾਰਾ ਘਰੇ ਹੀ।
ਸਾਰਾ ਘਰੇ ਹੀ ਹੈ ਜੀ, ਬਾਕੀ ਸਾਰਾ ਸਮਾਨ।
ਸੋ ਪੰਜਾਬ ਦੀ ਕਾਫੀ ਭਾਵੁਕ ਕਰਦੀ ਇਹ ਤਸਵੀਰ ਆ, ਕਾਫੀ ਜਿਹੜੀ ਆ ਤਰਾਸਦੀ ਹੈ ਕਿ ਪੰਜਾਬ ਦੇ ਨਾਲ ਅਜਿਹੀ ਘਟਨਾਵਾਂ ਵਾਪਰ ਰਹੀਆਂ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਝੱਲਣੀ ਪੈ ਰਹੀ ਹੈ। ਸੋ ਵੀਰੋਂ ਨੇ ਆਏ ਨੇ ਪਿੰਡ ਤੋਂ, ਪਰ ਹਰੇਕ ਕੋਈ ਪ੍ਰਮਾਤਮਾ ਕੋਲ ਵੀ ਅਰਦਾਸ ਕਰ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਦੁਬਾਰਾ ਜਿਹੜੇ ਆ ਇਹ ਪਰਿਵਾਰ ਬਸ ਸਕਣ। ਲੋਕ ਆਪਣੇ ਘਰਾਂ ਦੇ ਵਿੱਚੋਂ ਆ ਰਹੇ ਨੇ ਆਪਣੇ ਪਰਿਵਾਰਾਂ ਸਮੇਤ। ਤਸਵੀਰ ਦੇਖ ਪਾ ਰਹੇ ਹੋ, ਬੈਗ ਜਿਹੜਾ ਆ ਬਾਈ ਨੇ ਰੱਖਿਆ ਹੋਇਆ ਆਪਣਾ, ਜੋ ਘਰ ਦਾ ਸਮਾਨ ਹੈ, ਜੋ ਟੋਲੀ ਨਾਲ ਲਾਈ ਹੋਈ ਹੈ, ਤੇ ਹੋਰ ਜਿਹੜਾ ਸਮਾਨ ਘਰ ਦਾ ਜ਼ਰੂਰੀ ਸਮਾਨ ਲੈ ਕੇ ਆ ਰਹੇ, ਤੇ ਵਾਰੀ-ਵਾਰੀ ਸਿਰ ਪਰਿਵਾਰਾਂ ਨੂੰ ਇਸ ਮੁਸੀਬਤ ਚੋਂ ਕੱਢਿਆ ਜਾ ਰਿਹਾ, ਕਿਉਂਕਿ ਲਗਾਤਾਰ ਅਜਨਾਲਾ ਦੇ ਪਰਲੀ ਸਾਈਡ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ। ਬਾਈ, ਕਿਹੜਾ ਪਿੰਡ ਹੈ ਜੀ?
ਗੁੱਜਰਪੁਰਾ ਜੀ।
ਬਈ ਕਿਵੇਂ ਦੇ ਹਾਲਾਤ ਨੇ ਉੱਥੇ ਨੇ?
ਬਹੁਤ ਮਾੜੇ ਆ ਜੀ, ਇੰਨੇ ਇੰਨੇ ਪਾਣੀ, ਅੱਧਾ ਅੱਧਾ ਟਰੈਕਟਰ ਡੁੱਬਦੇ ਚੋਂ ਲੈ ਕੇ ਆਏ ਆ ਜੀ। ਬਹੁਤ ਮਾੜੇ, ਡੰਗਰਾਂ ਦੇ ਬੜੇ ਮਾੜੇ ਹਾਲਾਤ ਆ, ਕੋਈ ਮੁਸ਼ਕਿਲ ਆ। ਵੇਖੋ ਇਹ ਫਸੇ ਹੀ, ਨਾ ਲਾਈਟ ਆਉਣ ਡਈ ਆ, ਨਾ ਕੁਛ ਆ, ਨਾ ਪਾਣੀ ਪੀਣ ਨੂੰ ਆ।
ਭਾਜੀ ਸੋਚਿਆ ਸੀ ਵੀ ਇੰਨੇ ਮਾੜੇ ਹਾਲਾਤ ਹੋ ਸਕਦੇ ਨੇ?
ਨਹੀਂ, ਇਹ ਸੋਚਿਆ ਹੀ ਨਹੀਂ ਸੀ। ਸਾਨੂੰ ਇਹ ਕਿ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਆਊਗਾ ਚਲੋ ਥੱਲੇ, ਪਰ ਕੋਈ ਵਿਕਾਸ ਨਹੀਂ ਪਾਣੀ ਦਾ ਹੈਗਾ, ਕੋਈ ਨਾਲਾ ਨਹੀਂ ਖਾਲਿਆ, ਕੋਈ ਸੱਕੀ ਨਹੀਂ। ਜੇ ਇਹ ਪਹਿਲੋਂ ਕੰਮ ਕੀਤੇ ਹੋਣ ਤੇ ਅੱਜ ਸਾਨੂੰ ਇਹ ਨੌਬਤ ਨਹੀਂ ਆਉਣੀ।
ਬਾਈ ਡਰ ਤਾਂ ਲੱਗਦਾ ਹੋਣਾ ਨਾ ਕਿਉਂਕਿ ਇਸ 'ਚ
ਡਰ ਤੇ ਲੱਗਦਾ ਹੀ ਜੀ, ਰਿਸਕ ਆ।
ਡਰ ਤੇ ਲੱਗਦਾ ਜੀ ਸਾਰਾ ਕਿਆ,
ਸਵੇਰੇ ਸਾਡਾ ਟਰੈਕਟਰ ਅਸੀਂ ਉਹ ਇਸ ਰਸਤੇ ਆਏ ਨਵੇਂ ਹਾਈਵੇ ਪੁਲ ਦੇ ਉੱਥੇ, ਸਾਡੇ ਤੋਂ ਬਾਅਦ ਇੱਕ ਟਰੈਕਟਰ ਪਲਟ ਗਿਆ, ਉਹਦਾ ਬਹੁਤ ਨੁਕਸਾਨ ਹੋਇਆ, ਉਹਦਾ ਟਾਇਰ ਲੱਭੇ ਨਹੀਂ ਉਹਦੇ।
ਅਗਲੇ ਟਾਇਰ ਵੀ ਲੈ ਗਏ ਉਹਦੇ।
ਹਾਂ, ਬੰਦਾ ਭਾਜੀ ਸੇਫ ਹੈ?
ਬੰਦੇ ਰੁੜ ਗਏ, ਉਹ ਬੰਦੇ ਆ ਗਏ, ਉਹਨਾਂ ਰੱਸੇ ਰੁੱਸੇ ਪਾ ਕੇ ਤੇ ਉੱਥੋਂ ਕੱਢੇ।
ਅੱਛਾ, ਨਾਲ ਬੰਦੇ ਰੁੜ ਗਏ ਸੀ ਟਰੈਕਟਰ ਵਾਲੇ?
ਰੁੜ ਗਏ, ਰੁੜ ਗਏ ਟਰੈਕਟਰ ਤੇ ਜੀ।
ਅੱਛਾ, ਤੇ ਉਹ ਕੱਢ ਲਏ ਬਾਈ?
ਹਾਂਜੀ, ਬਾਅਦ ਚ ਕੱਢੇ, ਉਹ ਵਿਚਾਰੇ ਦੂਰੋਂ ਜਾ ਕੇ ਕੱਢੇ। ਫਿਰ ਬੜੀ ਮੁਸ਼ਕਲ ਆਈ ਹੈ ਜੀ ਇਹ ਚੀਜ਼ ਦੀ।
ਤੇ ਭਾਜੀ ਪਾਣੀ ਨਾਲ, ਕਿਉਂਕਿ ਪਾਣੀ ਜਿਹੜਾ ਨਹਿਰਾਂ ਚੋਂ ਆ ਰਿਹਾ ਜਾਂ ਹਨਾ ਦਰਿਆਵਾਂ ਚੋਂ ਆ ਰਿਹਾ, ਨਾਲ ਭਾਜੀ ਕੋਈ ਕੀੜੇ ਸੱਪ ਇਦਾਂ ਦੇ, ਉਹਨਾਂ ਦਾ ਵੀ ਡਰ ਹੋਣਾ।
ਬਹੁਤ ਕੁਝ ਹੈ ਜੀ, ਤਾਈਓ ਤੇ ਆ ਟਰੈਕਟਰ ਲੈ ਕੇ ਜਾ ਰਹੇ ਆ ਜੀ।
ਬਹੁਤ ਜ਼ਿਆਦਾ ਜੀ।
ਪਾਣੀ ਦੇ ਵਿੱਚ ਸਾਨੂੰ ਰਿਸਕ ਆ ਬਹੁਤ ਜ਼ਿਆਦਾ। ਸਾਨੂੰ ਇਹਨਾਂ ਰਿਸਕ ਆ ਕਿ ਸਾਨੂੰ ਇਹ ਵੀ ਕਿ ਰਸਤੇ 'ਚ ਕੋਈ ਚੀਜ਼ ਉਹੋ ਜਿਹੀ ਕੋਈ ਜ਼ਹਿਰੀਲੀ ਆ, ਇਹਨਾਂ ਨਾਲ ਪਾਣੀ ਆ, ਉਹਦੇ ਵਿੱਚੋਂ ਲੰਘਣਾ ਮੁਸ਼ਕਲ ਹੈ ਜੀ।
ਭੈਣ, ਘਰ ਛੱਡਣੇ ਬਹੁਤ ਔਖੇ ਹੁੰਦੇ ਆ ਜੀ ਹਨਾ?
ਹਾਂਜੀ, ਬਹੁਤ ਔਖੇ ਆ ਜੀ।
ਅੱਜ ਕਿਵੇਂ ਇਹਨਾਂ ਲੱਗ ਰਿਹਾ, ਕਿਉਂਕਿ ਖਾਸ ਕਰਕੇ ਜੋ ਔਰਤਾਂ ਹੁੰਦੀਆਂ ਉਹਨਾਂ ਨੇ ਘਰ ਨੂੰ ਸਾਜਿਆ ਹੁੰਦਾ ਨਾ, ਘਰ ਨੂੰ ਸੋਹਣਾ ਬਣਾਇਆ ਹੁੰਦਾ, ਪਰ ਅੱਜ ਕਿੱਡੀ ਬੜੀ ਮੁਸ਼ਕਲ ਆ ਗਈ ਕਿ ਘਰ ਨੂੰ ਛੱਡਣਾ ਪੈ ਰਿਹਾ, ਕਿੰਨੀ ਮਜਬੂਰੀ ਹੈ ਜੀ?
ਬਹੁਤ ਜ਼ਿਆਦਾ ਮਜਬੂਰੀ ਆ, ਬੱਚੇ ਇੱਥੇ ਆ, ਆਪ ਉੱਥੇ ਵਸੇ, ਬਹੁਤ ਔਖਾ ਆ।
ਭੈਣ, ਕਿਸੇ ਤੇ ਵੀ ਇਦਾਂ ਦਾ ਮਾੜਾ ਸਮਾਂ ਨਾ ਆਵੇ। ਤੇ ਮਤਲਬ ਹੁਣ ਤੁਸੀਂ ਬੱਚੇ ਤੁਹਾਡੇ ਕਿੱਥੇ, ਤੁਸੀਂ ਉੱਥੋਂ ਕੱਢ ਲਏ ਜੀ?
ਹਾਂਜੀ, ਬੱਚੇ ਇੱਥੇ ਅੱਜ ਨਾਲੇ ਰਿਸ਼ਤੇਦਾਰਾਂ ਕੋਲ।
ਰਿਸ਼ਤੇਦਾਰਾਂ ਕੋਲ
ਰਿਸ਼ਤੇਦਾਰਾਂ ਕੋਲ ਛੱਡੇ ਹੁਣ।
ਤੇ ਹੁਣ ਸਾਰੇ ਭਾਜੀ ਤੁਸੀਂ ਰਿਸ਼ਤੇਦਾਰਾਂ ਕੋਲ ਜਾ ਰਹੇ ਹੋ ਜੀ?
ਨਹੀਂ ਨਹੀਂ, ਅਸੀਂ ਦੋਵੇਂ ਹੀ ਆ, ਬਾਕੀ ਸਾਡਾ ਪਰਿਵਾਰ ਘਰੇ ਹੀ ਆ।
ਅੱਛਾ, ਉਹ ਘਰ ਪਿੱਛੇ ਅਜੇ ਪਰਿਵਾਰ ਬੈਠਾ ਹੈ ਜੀ।
ਹਾਂਜੀ, ਡੈਡੀ ਤੇ ਛੋਟਾ ਦਿਓਰ ਘਰੇ ਹੀ ਆ, ਬਾਕੀ ਅਸੀਂ ਸਾਰੇ ਆ ਗਏ।
ਭੈਣ, ਮੈਂ ਦੇਖਿਆ ਉਹ ਜਿਹੜੇ ਬਜ਼ੁਰਗ ਹੁੰਦੇ ਉਹ ਮਤਲਬ ਕਿ ਚਾਹੇ ਜੋ ਮਰਜ਼ੀ ਹਾਲਾਤ ਹੋ ਜਾਣ, ਉਹ ਘਰ ਛੱਡਦੇ ਨਹੀਂ ਹੈਗੇ। ਮੈਂ ਕਈ ਪਿੰਡਾਂ 'ਚ ਦੇਖਿਆ ਵੀ ਲਗਾਤਾਰ ਕਵਰੇਜ ਕਰ ਰਹੇ ਜੀ।
ਹਾਂਜੀ, ਨਹੀਂ ਛੱਡਦੇ।
ਘਰ ਬਣਾਉਣਾ ਬੜਾ ਔਖਾ ਵੀਰ ਜੀ, ਛੱਡਣਾ ਸਭ ਤੋਂ ਜ਼ਿਆਦਾ।
ਘਰ ਬਣਾਉਣਾ ਬੜਾ ਔਖਾ।
ਭੈਣ, ਮੁੜ ਕੇ ਵੀ ਹੁਣ ਹੈਗਾ ਵੀ ਮੁੜ ਕੇ ਵਾਪਸ ਜਾਣਾ ਹੈ ਨਾ ਜੀ?
ਕੋਈ ਨਹੀਂ, ਕੋਈ ਨਹੀਂ।
ਸੋ ਪ੍ਰਮਾਤਮਾ ਕੋ ਅਰਦਾਸ ਕਰਦੇ ਹਾਂ ਬਾਈ ਜੀ ਦੁਬਾਰਾ ਮੁੜ ਕੇ ਹਾਲਾਤ ਸਹੀ ਹੁਣ ਤੁਸੀਂ ਵਾਪਸ ਜਾਓ, ਇਹਨਾਂ ਦਾ ਕੋਈ ਹੱਲ ਹੋਵੇ ਹੈ ਨਾ ਜੀ।
ਹਾਂਜੀ ਹਾਂਜੀ, ਇਹੋ ਹੀ ਆ ਜੀ, ਆਪ ਆਪਣੇ ਘਰਾਂ ਨੂੰ ਜਾਣ, ਤੁਹਾਨੂੰ ਪਤਾ ਘਰ ਕਿੱਡਾ ਔਖਾ ਬਣਦਾ ਆ, ਘਰ ਛੱਡਣੇ ਬੜੇ ਔਖੇ ਆ ਜੀ। ਘਰਾਂ ਦੇ ਵਿੱਚੋਂ ਨਿਕਲਣਾ ਜਿਹੜਾ ਆ, ਇਹ ਇੱਕ ਬੜਾ ਦਿਲ ਬੰਨ੍ਹ ਕੇ ਆ। ਹੁਣ ਸੁੰਨਾ ਘਰ ਛੱਡ ਕੇ ਤੇ ਆ ਗਏ ਆ।
ਭਾਜੀ ਜਿਹੜਾ ਘਾਟਾ ਹੁੰਦਾ ਮੈਨੂੰ ਲੱਗਦਾ ਕਿਸਾਨ ਦਾ ਕਦੋਂ ਪੂਰਾ ਹੋਊਗਾ, ਜੋ ਕਿ ਨਿਆਣਿਆਂ ਦੀ ਪੜ੍ਹਾਈ ਹੋ ਗਈ, ਫਸਲ ਹੋ ਗਈ ਨਾ ਜੀ।
ਵੀਰ ਜੀ, ਬਹੁਤ ਪਿੱਛੇ ਪੈ ਗਿਆ ਪੰਜਾਬ, ਬਹੁਤ ਜ਼ਿਆਦਾ।
ਸਾਰੇ ਘਾਟੇ ਆ ਜੇ। ਤੂੜੀਆਂ ਖਰਾਬ ਹੋ ਗਈਆਂ ਆ, ਪੱਠਾ ਕੋਈ ਨਹੀਂ ਡੰਗਰਾਂ ਵਾਸਤੇ ਹੈਗਾ, ਡੰਗਰ ਉਸ ਤਰ੍ਹਾਂ ਆ, ਪਾਣੀ ਪੀਣ ਨੂੰ ਨਹੀਂ, ਪਾਣੀ ਕਿਹੜਾ ਗੰਦਾ, ਇਹ ਡੰਗਰ ਪੀਂਦੇ ਨਹੀਂ ਗੇ।
ਖਰਾਬ ਹੋ ਗਈਆਂ, ਡੰਗਰ ਰੁੜ ਗਏ, ਬੰਦੇ ਰੁੜ ਗਏ, ਕੁਛ ਨਹੀਂ। ਆ ਪੀਂਦੇ ਨਹੀਂ ਗੇ ਹੜ੍ਹਾਂ ਦਾ।
ਤੇ ਉਹ ਬੋਰ ਅਸੀਂ ਚਲਾ ਨਹੀਂ ਸਕਦੇ, ਉਹਨਾਂ 'ਚ ਗਰ ਪੈ ਗਈ ਆ। ਸਾਰੀਆਂ ਚੀਜ਼ਾਂ ਦਾ ਲਾਈਏ ਤੇ ਅਸੀਂ ਕੁੱਲ ਮਿਲਾ ਕੇ ਕੋਈ 5 ਸਾਲ ਨਹੀਂ ਉੱਠ ਸਕਦੇ।
5 ਸਾਲ ਨਹੀਂ ਉੱਠ ਸਕਦੇ, ਉਹ ਸਟੇਬਲ ਨਹੀਂ ਹੋ ਸਕਦੇ ਅਸੀਂ।
10 ਸਾਲ ਪਿੱਛੇ ਪੈ ਗਿਆ ਜੀ, ਜਿੱਥੇ ਜਿੱਥੇ ਹੜ੍ਹ ਆਏ ਆ ਨਾ, 10 ਸਾਲ ਪੰਜਾਬ ਆਪਣਾ ਪਿੱਛੇ ਪੈ ਗਿਆ, ਠੀਕ ਹੈ ਨਾ ਗੱਲ?
ਤੁਸੀਂ ਦੇਖੋ ਪਾਣੀ ਹੁਣੇ।
ਬਾਕੀ ਜਾਨੀ ਨੁਕਸਾਨ, ਮਾਲ ਦਾ ਨੁਕਸਾਨ, ਬਾਕੀ ਲੋਕਾਂ ਦੇ ਘਰਾਂ ਦਾ ਨੁਕਸਾਨ ਇੰਨਾ ਹੋ ਚੁੱਕਾ ਵੀ ਇਹ ਪੂਰਤੀ ਨਹੀਂ ਹੋ ਸਕਦੀ 10 ਸਾਲ, ਮਤਲਬ ਸਿੱਧੀ ਗੱਲ ਕਹਿੰਦੇ ਆ।
ਗੱਲ ਆ ਜੀ, ਕੋਈ ਹਾਲਾਤ ਨਹੀਂ। ਜੇ ਇਹ ਪ੍ਰਬੰਧ ਕਿਤੇ ਪਹਿਲੋਂ ਕੀਤੇ ਹੋਣ ਨਾ, ਜਿਹੜੇ ਅੱਜ ਆਪਾਂ ਖਰਚੇ ਕਰਨੇ ਆ, ਆਪਾਂ ਕਿਤੇ ਪਹਿਲੋਂ ਕੀਤੇ ਹੋਣ ਤੇ ਆਪਾਂ ਨੂੰ ਅੱਜ ਆਹ ਚੀਜ਼ ਨਹੀਂ ਵੇਖਣੀ ਪੈਂਦੀ। ਅੱਜ ਆਪਾਂ ਨੂੰ ਕਿਉਂ ਡਾਕਾਂ ਲੱਗਣ ਡੀਆਂ ਨੇ ਰੋਡਾਂ ਦੀਆਂ, ਪੁਲੀਆਂ ਬਾਅਦ 'ਚ ਇਹਨਾਂ ਨੇ ਜੇਸੀਬੀ ਲਾ ਕੇ ਖਲਾਸ ਕਰਾਈਆਂ ਨੇ। ਜੇ ਆਪਾਂ ਇਹਨਾਂ ਨੂੰ ਸੀਜ਼ਨ ਤੋਂ ਪਹਿਲਾਂ ਹੀ, ਜਦੋਂ ਮੌਸਮ ਖਰਾਬ ਹੁੰਦਾ ਆ, ਪਤਾ ਹੈ ਵੀ ਪਾਣੀ ਦੇ ਆਉਣੇ ਹੀ ਆ, ਉਦੋਂ ਪਹਿਲਾਂ ਆਪਾਂ ਇਹਨਾਂ ਨੂੰ ਸਫਾਈ ਕੀਤੀ ਹੋਵੇ ਇਹਨਾਂ ਦੀ, ਤੇ ਇਹਦੇ ਨਾਲੋਂ ਇਹ ਆ ਕਿ ਅੱਜ ਸਾਨੂੰ ਮੁਸ਼ਕਲ ਤਾਂ ਨਾ ਆਵੇ। ਅੱਜ ਦੌੜਾਂ ਭੱਜਾਂ ਜਿਹੜੀਆਂ ਕਰਦੇ, ਅੱਜ ਨਹੀਂ ਲੋੜ ਪਊਗੀ ਸਾਨੂੰ, ਇੰਨੀ ਡਾਕ ਨਾ ਲੱਗੇ।
ਮੁਸ਼ਕਲ ਨਾਲ
ਪਹਿਲੋਂ ਆਪਾਂ ਇਹ ਚੀਜ਼ਾਂ ਸੋਚਦੇ ਹੀ ਨਹੀਂਗੇ, ਬਾਅਦ 'ਚ ਆਪਾਂ ਸੋਚਦੇ ਹਾਂ, ਤੇ ਇਹਦੋਂ ਪਹਿਲਾਂ ਇਹ ਕਰ ਲੈਣਾ ਚਾਹੀਦਾ ਸਾਰਾ।
ਭੈਣ, ਹੁਣ ਕਿਹੜਾ ਕਿਹੜਾ ਸਮਾਨ ਜਿਹੜਾ ਘਰ 'ਚ ਰਹਿ ਗਿਆ ਜੀ?
ਸਾਰਾ ਹੀ ਸਮਾਨ ਘਰ 'ਚ ਹੈ।
ਸਾਰਾ ਸਮਾਨ ਘਰ 'ਚ।
ਹਾਂਜੀ।
ਬੰਦਾ ਨਾ ਉਲਝ ਜਾਂਦਾ ਵੀ ਮੈਂ ਕੀ ਚੱਕਾਂ, ਕੀ ਲੈ ਕੇ ਜਾਵਾਂ ਨਾਲ, ਹਨਾ।
ਹਾਂਜੀ, ਬਸ ਕੱਪੜੇ ਹੀ ਆ ਜਿਹੜੇ ਲਿਆਂਦੇ ਆ, ਬਾਕੀ ਸਾਰਾ ਘਰੇ ਹੀ।
ਸਾਰਾ ਘਰੇ ਹੀ ਆ ਜੀ ਬਾਕੀ ਸਾਰਾ ਸਮਾਨ।
ਸੋ ਪੰਜਾਬ ਦੀ ਕਾਫੀ ਭਾਵੁਕ ਕਰਦੀ ਇਹ ਤਸਵੀਰ ਆ, ਕਾਫੀ ਜਿਹੜੀ ਆ ਤਰਾਸਦੀ ਹੈ ਕਿ ਪੰਜਾਬ ਦੇ ਨਾਲ ਅਜਿਹੀ ਘਟਨਾਵਾਂ ਵਾਪਰ ਰਹੀਆਂ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਝੱਲਣੀ ਪੈ ਰਹੀ ਹੈ। ਸੋ ਵੀਰ ਹੁਣੀ ਆਏ ਨੇ ਪਿੰਡ ਤੋਂ, ਪਰ ਹਰੇਕ ਕੋਈ ਪ੍ਰਮਾਤਮਾ ਕੋਲ ਵੀ ਅਰਦਾਸ ਕਰ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਦੁਬਾਰਾ ਜਿਹੜੇ ਆ ਇਹ ਪਰਿਵਾਰ ਬਸ ਸਕਣ।